ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਅੱਜ ਦੀ ਜਿਹੜੀ ਵੀਡੀਓ ਹੈ, ਇਹ ਬਹੁਤ ਹੀ ਜ਼ਿਆਦਾ ਜਾਣਕਾਰੀ ਭਰਪੂਰ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਵੀਡੀਓ 'ਚ ਆਪਾਂ ਜਾਣਾਂਗੇ ਕਿ ਜਿਹੜੀ ਆਪਾਂ ਲਾਲ ਕਾਪੀ ਬਣਾ ਲੈਂਦੇ ਹਾਂ, ਉਸ ਲਾਲ ਕਾਪੀ 'ਚ ਕਿਹੜੀਆਂ-ਕਿਹੜੀਆਂ ਸਰਵਿਸਾਂ ਨੇ ਤੇ ਉਹ ਸਰਵਿਸਾਂ ਆਪਾਂ ਕਿਵੇਂ ਅਪਲਾਈ ਕਰ ਸਕਦੇ ਹਾਂ। ਕਈ ਵਾਰ ਕੀ ਹੁੰਦਾ ਕਿ ਆਪਾਂ ਲਾਲ ਕਾਪੀ ਬਣਾ ਤਾਂ ਲੈਂਦੇ ਹਾਂ, ਉਹ ਤੋਂ ਬਾਅਦ ਆਪਾਂ ਕਹਿੰਦੇ ਹਾਂ ਕਿ ਇਹ 'ਚ ਕੁਛ ਆਇਆ ਤਾਂ ਹੈ ਨਹੀਂ। ਇਹ ਨਹੀਂ ਹੈਗਾ ਕਿ ਆਪਾਂ ਲਾਲ ਕਾਪੀ ਬਣਵਾ ਲਈ, ਉਹ ਤੋਂ ਬਾਅਦ ਆਪਣੇ ਆਪ ਹੀ ਉਹ 'ਚ ਸਭ ਕੁਝ ਆਉਣਾ ਸ਼ੁਰੂ ਹੋ ਜਾਂਦਾ। ਤੇ ਲਾਲ ਕਾਪੀ ਦੇ ਵਿੱਚ ਅੱਠ ਅਲੱਗ-ਅਲੱਗ ਤਰ੍ਹਾਂ ਦੀਆਂ ਸਰਵਿਸਾਂ ਨੇ। ਇਹਨਾਂ ਸਰਵਿਸਾਂ ਦਾ ਲਾਭ ਲੈਣ ਵਾਸਤੇ ਆਪਾਂ ਨੂੰ ਸਮੇਂ-ਸਮੇਂ ਸਿਰ ਲਾਲ ਕਾਪੀ ਨੂੰ ਰੀਨਿਊ ਵੀ ਕਰਾਉਣਾ ਪੈਂਦਾ ਤੇ ਇਹ ਸਰਵਿਸਾਂ ਨੂੰ ਅਪਲਾਈ ਵੀ ਕਰਨਾ ਪੈਂਦਾ। ਤੇ ਇਸ ਵੀਡੀਓ 'ਚ ਆਪਾਂ ਜਾਣਾਂਗੇ ਕਿ ਲਾਲ ਕਾਪੀ 'ਚ ਕਿਹੜੀਆਂ-ਕਿਹੜੀਆਂ ਸਰਵਿਸਾਂ ਨੇ ਜਾਂ ਫਿਰ ਕੀ ਕੀ ਫਾਇਦਾ ਆਪਾਂ ਨੂੰ ਲਾਲ ਕਾਪੀ ਦਾ। ਤੇ ਇਸ ਤੋਂ ਬਾਅਦ ਇਸੇ ਵੀਡੀਓ ਦਾ ਅਗਲਾ ਭਾਗ ਵੀ ਆਵੇਗਾ, ਉਸ ਭਾਗ 'ਚ ਆਪਾਂ ਦੇਖਾਂਗੇ ਕਿ ਲਾਲ ਕਾਪੀ ਜਿਹੜੀ ਆਪਣੀ ਰੀਨਿਊ ਕਿਵੇਂ ਕਰ ਸਕਦੇ ਹਾਂ ਤੇ ਇਹ ਸਰਵਿਸਾਂ ਨੇ ਜਿਹੜੀਆਂ ਕਿਵੇਂ ਅਪਲਾਈ ਕਰ ਸਕਦੇ ਹਾਂ। ਸੋ ਅੱਜ ਦੀ ਵੀਡੀਓ 'ਚ ਆਓ ਆਪਾਂ ਜਾਣੀਏ ਕਿ ਲਾਲ ਕਾਪੀ 'ਚ ਆਪਾਂ ਨੂੰ ਕਿਹੜੀ-ਕਿਹੜੀ ਸੁਵਿਧਾਵਾਂ ਨੇ ਜਿਹੜੀਆਂ ਉਹ ਦਿੱਤੀਆਂ ਜਾਂਦੀਆਂ ਨੇ। ਸਭ ਤੋਂ ਪਹਿਲਾਂ ਤਾਂ ਜੇਕਰ ਤੁਹਾਡੀ ਲਾਲ ਕਾਪੀ ਬਣੀ ਹੋਈ ਹੈ, ਉਸ ਦੇ ਵਿੱਚ ਸਭ ਤੋਂ ਪਹਿਲੀ ਸਰਵਿਸ ਹੈ ਜਿਹੜੀ ਉਹ ਹੈਗੀ ਹੈ ਆਪਣੇ ਬੱਚਿਆਂ ਦਾ ਵਜ਼ੀਫਾ। ਹੁਣ ਵਜ਼ੀਫਾ ਕਿੰਨਾ ਹੈ? ਜੇਕਰ ਤੁਹਾਡੇ ਬੱਚੇ ਪਹਿਲੀ ਕਲਾਸ ਤੋਂ ਲੈ ਕੇ ਪੰਜਵੀਂ ਕਲਾਸ ਤੱਕ ਪੜ੍ਹਦੇ ਨੇ ਤਾਂ ਮੁੰਡਿਆਂ ਵਾਸਤੇ 3000 ਰੁਪਈਆ ਸਾਲਾਨਾ ਵਜ਼ੀਫਾ ਹੈ ਤੇ ਕੁੜੀਆਂ ਵਾਸਤੇ 4000 ਰੁਪਈਆ। ਇਸੇ ਤਰ੍ਹਾਂ ਜੇ ਛੇਵੀਂ ਤੋਂ ਅੱਠਵੀਂ ਕਲਾਸ ਹੈ ਉਹਨਾਂ ਦੀ, ਤਾਂ ਮੁੰਡਿਆਂ ਵਾਸਤੇ 5000 ਰੁਪਈਆ, ਕੁੜੀਆਂ ਵਾਸਤੇ 7000। ਨੌਵੀਂ ਤੋਂ 10ਵੀਂ ਕਲਾਸ ਵਾਸਤੇ 10,000 ਰੁਪਈਆ ਵਜ਼ੀਫਾ ਆਊਗਾ ਮੁੰਡਿਆਂ ਨੂੰ ਤੇ 13,000 ਰੁਪਈਆ ਆਊਗਾ ਕੁੜੀਆਂ ਨੂੰ। ਜੇਕਰ ਤੁਹਾਡੀ ਲਾਲ ਕਾਪੀ ਬਣੀ ਹੋਈ ਹੈ ਤੇ ਤੁਹਾਡੇ ਬੱਚੇ 11ਵੀਂ ਜਾਂ 12ਵੀਂ ਕਲਾਸ 'ਚ ਪੜ੍ਹਦੇ ਨੇ, ਤਾਂ 20,000 ਰੁਪਈਆ ਸਾਲਾਨਾ ਵਜ਼ੀਫਾ ਜਿਹੜਾ ਉਹ ਮੁੰਡਿਆਂ ਨੂੰ ਆਊਗਾ ਤੇ 25,000 ਰੁਪਈਆ ਸਾਲਾਨਾ ਵਜ਼ੀਫਾ ਕੁੜੀਆਂ ਨੂੰ ਆਊਗਾ। ਇਸੇ ਤਰ੍ਹਾਂ ਜੇ ਤੁਹਾਡੇ ਬੱਚੇ ਗ੍ਰੈਜੂਏਸ਼ਨ ਕਰ ਰਹੇ ਨੇ ਤਾਂ 25,000 ਰੁਪਈਆ ਸਾਲਾਨਾ ਮੁੰਡਿਆਂ ਨੂੰ ਆਊਗਾ, 30,000 ਰੁਪਈਆ ਸਾਲਾਨਾ ਜਿਹੜਾ ਉਹ ਕੁੜੀਆਂ ਨੂੰ ਆਊਗਾ। ਤੇ ਜੇਕਰ ਆਪਣਾ ਪੋਸਟ ਗ੍ਰੈਜੂਏਸ਼ਨ ਕਰ ਰਹੇ ਨੇ ਬੱਚੇ, ਤਾਂ ਉਹਨਾਂ ਨੂੰ 40,000 ਰੁਪਈਆ ਸਾਲਾਨਾ ਮਿਲੂ ਤੇ 50,000 ਰੁਪਈਆ ਸਾਲਾਨਾ ਜਿਹੜਾ ਕੁੜੀਆਂ ਨੂੰ ਮਿਲੂ। ਇਹ ਸੀ ਪਹਿਲੀ ਸਕੀਮ। ਇਹ ਤੋਂ ਅਗਲੀ ਸਕੀਮ, ਜੇ ਮੰਨ ਕੇ ਚੱਲੋ ਤੁਹਾਡੀ ਲਾਲ ਕਾਪੀ ਬਣੀ ਹੋਈ ਹੈ, ਤਾਂ ਜਦੋਂ ਤੁਸੀਂ ਆਪਣੇ ਲੜਕੀ ਦਾ ਵਿਆਹ ਕਰਦੇ ਹੋ, ਉੱਥੇ ਤੁਹਾਨੂੰ ਸ਼ਗਨ ਸਕੀਮ ਮਿਲਦੀ ਹੈ। ਸ਼ਗਨ ਸਕੀਮ ਕਿੰਨੀ ਹੈ? ਇਹ ਸ਼ਗਨ ਸਕੀਮ 31,000 ਰੁਪਈਆ। ਇੱਕ ਪੰਜਾਬ ਸਰਕਾਰ ਦੀ ਹੋਰ ਸ਼ਗਨ ਸਕੀਮ ਹੈ, ਇਹ ਉਹਦੇ ਤੋਂ ਬਿਲਕੁਲ ਅਲੱਗ ਹੈ। ਉਸ ਸ਼ਗਨ ਸਕੀਮ ਦਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਤੇ ਇਹ ਤੁਹਾਡੇ ਦੋ ਲੜਕੀਆਂ ਵਾਸਤੇ ਮਿਲਦੀ ਹੈ। ਮੰਨ ਕੇ ਚੱਲੋ ਤੁਹਾਡੇ ਤਿੰਨ ਕੁੜੀਆਂ ਨੇ, ਤਾਂ ਸਿਰਫ ਦੋ ਕੁੜੀਆਂ ਵਾਸਤੇ ਹੀ ਤੁਹਾਨੂੰ 31-31 ਹਜ਼ਾਰ ਰੁਪਈਆ ਸ਼ਗਨ ਹੈ ਜਿਹੜਾ ਉਹ ਮਿਲਣਾ ਹੈ। ਇਹ ਤਾਂ ਹੀ ਮਿਲੂਗਾ ਜੇ ਤੁਹਾਡੀ ਪਹਿਲਾਂ ਲਾਲ ਕਾਪੀ ਬਣੀ ਹੋਈ ਹੈ। ਹਾਂ, ਇਸ 'ਚ ਇਹ ਵੀ ਸ਼ਰਤ ਹੈ ਵੀ ਤੁਹਾਡੀ ਲਾਲ ਕਾਪੀ ਹੈ ਜਿਹੜੀ ਬੱਚੇ ਦੇ ਵਿਆਹ ਤੋਂ ਪਹਿਲਾਂ ਦੀ ਬਣੀ ਹੋਈ ਹੋਣੀ ਚਾਹੀਦੀ ਹੈ, ਘੱਟੋ ਘੱਟ 6 ਮਹੀਨੇ ਪੁਰਾਣੀ ਹੋਣੀ ਚਾਹੀਦੀ ਹੈ ਲਾਲ ਕਾਪੀ। ਉਸ ਤੋਂ ਬਾਅਦ ਜਿਹੜੀ ਅਗਲੀ ਸਕੀਮ ਹੈ, ਉਹ ਹੈਗੀ ਹੈ ਐਕਸ ਗ੍ਰੇਸ਼ੀਆ। ਦੇਖੋ ਜੀ, ਮਰਨਾ ਸੱਚ ਹੈ, ਮਰਨਾ ਆਪਾਂ ਨੇ ਸਭ ਨੇ ਹੀ ਹੈ, ਪਰੰਤੂ ਜੇਕਰ ਲਾਲ ਕਾਪੀ ਤੁਹਾਡੀ ਬਣੀ ਹੋਈ ਹੋਈ ਹੈ ਤੇ ਦੁਰਘਟਨਾ 'ਚ ਤੁਹਾਡੀ ਮੌਤ ਹੁੰਦੀ ਹੈ ਤਾਂ ਤੁਹਾਨੂੰ 4 ਲੱਖ ਰੁਪਈਆ ਮਿਲਦਾ ਹੈ, ਤੇ ਜੇਕਰ ਅਚਾਨਕ ਕੁਦਰਤੀ ਮੌਤ ਹੋ ਗਈ ਤਾਂ 3 ਲੱਖ ਰੁਪਈਆ ਮਿਲਦਾ ਹੈ। ਕਈ ਵਾਰੀ ਆਪਣਾ ਹੁੰਦਾ ਕੀ ਹੈ ਕਿ ਲਾਲ ਕਾਪੀ ਬਣੀ ਹੋਈ ਹੈ, ਤੁਸੀਂ ਮਜ਼ਦੂਰੀ ਮਿਹਨਤ ਦਾ ਕੰਮ ਕਰ ਰਹੇ ਹੋ, ਉੱਥੇ ਰੱਬ ਨਾ ਕਰੇ ਕੋਈ ਤੁਹਾਡੇ ਸੱਟ ਫੇਟ ਵੱਜੇ ਤਾਂ ਉੱਥੇ ਤੁਹਾਡੀ ਪੈਨਸ਼ਨ ਲੱਗ ਜਾਂਦੀ ਹੈ। ਪੈਨਸ਼ਨ ਕਿੰਨੀ ਹੈ? 4000 ਰੁਪਈਆ ਪ੍ਰਤੀ ਮਹੀਨੇ ਤੋਂ ਸਟਾਰਟ ਹੁੰਦੀ ਹੈ, ਜਿਹੜੀ ਕਿ ਅੱਗੇ 4 ਲੱਖ ਰੁਪਏ ਤੱਕ ਜਾ ਸਕਦੀ ਹੈ। ਇਹ 'ਚ ਵੀ ਉਹ ਸ਼ਰਤ ਇਹੀ ਹੈ ਕਿ ਪਹਿਲਾਂ ਤੁਹਾਡੀ ਲਾਲ ਕਾਪੀ ਹੈ ਜਿਹੜੀ ਉਹ ਬਣੀ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਅਗਲੀ ਸਕੀਮ, ਲਾਲ ਕਾਪੀ ਦੀ ਜਦੋਂ ਆਪਾਂ ਅਗਲੀ ਸਕੀਮ 'ਚ ਦੇਖਦੇ ਹਾਂ, ਇਹਨੂੰ ਕਹਿੰਦੇ ਨੇ ਜੀ LTC scheme. ਇਹਦੇ 'ਚ ਹੁੰਦਾ ਕੀ ਹੈ, ਸਰਕਾਰ ਤੁਹਾਨੂੰ 2000 ਰੁਪਏ 2 ਸਾਲਾਂ 'ਚ ਦਿੰਦੀ ਹੈ ਜਦੋਂ ਤੁਸੀਂ ਕਿਤੇ ਘੁੰਮਣ ਜਾਂਦੇ ਹੋ। ਮੰਨ ਕੇ ਚੱਲੋ ਤੁਸੀਂ ਹਰਿਮੰਦਰ ਸਾਹਿਬ ਜਾਂਦੇ ਹੋ, ਤੁਸੀਂ ਨੈਣਾ ਦੇਵੀ ਜਾਂਦੇ ਹੋ, ਤੁਸੀਂ ਹਰਿਦੁਆਰ ਜਾਂਦੇ ਹੋ, ਤਾਂ ਤੁਹਾਨੂੰ ਟਿਕਟਾਂ ਨੇ ਜਿਹੜੀਆਂ ਉਹ ਸਬੂਤ ਵਜੋਂ ਦੇਣੀਆਂ ਪੈਂਦੀਆਂ ਨੇ ਤੇ 2000 ਰੁਪਏ ਜਿਹੜਾ ਉਹ ਸਰਕਾਰ ਤੁਹਾਡੇ ਖਾਤੇ 'ਚ ਪਾਉਂਦੀ ਹੈ ਤੁਹਾਨੂੰ ਟਿਕਟਾਂ ਦਾ। ਉਸ ਤੋਂ ਬਾਅਦ ਅਗਲੀ ਸਕੀਮ ਤੇ ਚੱਲਦੇ ਹਾਂ ਆਪਾਂ। ਹਾਂ, ਉਸ ਤੋਂ ਬਾਅਦ ਹੈ ਆਕੂਪੇਸ਼ਨ ਡਿਸੀਜ਼ ਸਕੀਮ, ਮਤਲਬ ਕੋਈ ਬਿਮਾਰੀ, ਮੰਨ ਕੇ ਚੱਲੋ ਤੁਹਾਡੀ ਲਾਲ ਕਾਪੀ ਬਣੀ ਹੋਈ ਹੈ, ਤੁਹਾਡੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਕੋਈ ਬਿਮਾਰੀ ਹੋ ਗਈ ਜਾਂ ਫਿਰ ਤੁਹਾਨੂੰ ਕੋਈ ਬਿਮਾਰੀ ਹੋ ਗਈ, ਤਾਂ ਹੈਲਥ ਬੈਨੀਫਿਟ ਦਿੰਦੀ ਹੈ ਸਰਕਾਰ ਜਿਹੜਾ ਕਿ 1.5 ਲੱਖ ਤੱਕ ਦੇ। ਜਦੋਂ ਤੁਸੀਂ ਇਲਾਜ ਕਰਵਾ ਲੈਂਦੇ ਹੋ ਤਾਂ ਉੱਥੇ ਆਪਣੇ ਬਿੱਲ ਲੱਗਦੇ ਨੇ ਇਲਾਜ ਦੇ ਤੇ ਆਨਲਾਈਨ ਅਪਲਾਈ ਹੁੰਦਾ। ਅਪਲਾਈ ਕਿਵੇਂ ਹੁੰਦੀਆਂ ਨੇ ਇਹ ਸਾਰੀਆਂ ਸਕੀਮਾਂ, ਇਹ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਆਪਾਂ ਉਹ ਗੱਲ ਅਗਲੀ ਵੀਡੀਓ 'ਚ ਕਰਾਂਗੇ। ਇਸ ਵੀਡੀਓ 'ਚ ਸਿਰਫ ਇਹ ਹੈ ਕਿ ਲਾਲ ਕਾਪੀ ਦੇ ਫਾਇਦੇ ਕੀ ਕੀ ਨੇ। ਉਸ ਤੋਂ ਬਾਅਦ ਜਦੋਂ ਆਪਾਂ ਅਗਲੀ ਸਕੀਮ ਤੇ ਗੱਲ ਕਰਦੇ ਹਾਂ, ਅਗਲੀ ਸਕੀਮ ਹੈਗੀ ਹੈ ਫਨਰਲ ਰਾਈਟਸ ਸਕੀਮ। ਮੰਨ ਕੇ ਚੱਲੋ ਤੁਹਾਡੀ ਲਾਲ ਕਾਪੀ ਬਣੀ ਹੋਈ ਹੈ, ਤੁਹਾਡੀ ਲਾਲ ਕਾਪੀ ਦੇ ਵਿੱਚ ਪਰਿਵਾਰ ਦੇ ਜਿੰਨੇ ਵੀ ਮੈਂਬਰ ਨੇ, ਜਦੋਂ ਕਿਸੇ ਦੀ ਵੀ ਡੈਥ ਹੁੰਦੀ ਹੈ ਤਾਂ ਉਸ ਦੇ ਅੰਤਿਮ ਸੰਸਕਾਰ ਵਾਸਤੇ 10,000 ਰੁਪਏ ਜਿਹੜੀ ਉਹ ਸਰਕਾਰ ਦਿੰਦੀ ਹੈ। ਹਾਂ, ਜਿਹਦੀ ਲਾਲ ਕਾਪੀ ਬਣੀ ਹੋਈ ਹੈ, ਚਾਹੇ ਉਹਦੀ ਡੈਥ ਹੋਈ ਹੋਵੇ, ਚਾਹੇ ਕਿਸੇ ਪਰਿਵਾਰਕ ਮੈਂਬਰ ਦੀ ਡੈਥ ਹੋਈ ਹੋਵੇ। ਉਸ ਤੋਂ ਬਾਅਦ ਜਦੋਂ ਆਪਾਂ ਅਗਲੀ ਸਕੀਮ ਦੀ ਗੱਲ ਕਰਦੇ ਹਾਂ, ਅਗਲੀ ਸਕੀਮ 'ਚ ਕੀ ਹੈ ਕਿ ਸਰਕਾਰ, ਮੰਨ ਕੇ ਚੱਲੋ ਤੁਹਾਡੀ ਲਾਲ ਕਾਪੀ ਬਣੀ ਹੋਈ ਹੈ ਤਾਂ ਐਨਕਾਂ ਲਵਾਉਣ ਵਾਸਤੇ 800 ਰੁਪਈਆ, ਤੇ ਜੇ ਤੁਸੀਂ ਦੰਦ ਲਵਾਉਣੇ ਨੇ, ਦੰਦ ਲਵਾਉਣ ਵਾਸਤੇ 5000 ਰੁਪਈਆ, ਤੇ ਜੇ ਤੁਸੀਂ ਸੁਣਨ ਵਾਲਾ ਕੋਈ ਮਸ਼ੀਨ ਲਗਾਉਣੀ ਹੈ ਤਾਂ ਉਹਦੇ ਵਾਸਤੇ 6000 ਰੁਪਈਆ ਸਰਕਾਰ ਹੈ ਜਿਹੜੀ ਤੁਹਾਨੂੰ ਪੇ ਕਰਦੀ ਹੈ। ਪਰ ਸ਼ਰਤ ਇਹੀ ਹੈ ਕਿ ਜਿਹਦੀ ਲਾਲ ਕਾਪੀ ਬਣੀ ਹੋਈ ਹੈ ਉਸ ਨੂੰ ਤੇ ਉਸ ਦੇ ਪਰਿਵਾਰ ਨੂੰ ਇਹ ਸਕੀਮ ਦਾ ਲਾਭ ਹੈ ਜਿਹੜਾ ਉਹ ਮਿਲ ਸਕਦਾ। ਉਸ ਤੋਂ ਬਾਅਦ ਇੱਕ ਜਿਹੜੀ ਅੱਠਵੀਂ ਸਕੀਮ ਹੈ ਜੀ, ਆਖਰੀ ਸਕੀਮ ਹੈ ਲਾਲ ਕਾਪੀ ਦੀ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਪਰ ਇਹ ਸਾਰੀਆਂ ਸਕੀਮਾਂ ਦੇ ਵਿੱਚ ਇੱਕੋ ਸ਼ਰਤ ਹੈ ਕਿ ਜਿਹੜੀ ਤੁਹਾਡੀ ਲਾਲ ਕਾਪੀ ਹੈ ਉਹ ਪੁਰਾਣੀ ਬਣੀ ਹੋਣੀ ਚਾਹੀਦੀ ਹੈ। ਕਈ ਵਾਰੀ ਇਹ ਹੁੰਦਾ ਕਿ ਲਾਲ ਕਾਪੀ ਬਣਾ ਕੇ ਰੱਖ ਲਈ ਜੀ ਆਪਾਂ, ਰੀਨਿਊ ਕਰਾਈ ਨਹੀਂ ਹੈਗੀ। ਇਹ ਵੀ ਜਿਹੜੀ ਅੱਠਵੀਂ ਸਕੀਮ ਹੈ, ਇਹ ਵੀ ਬਹੁਤ ਵਧੀਆ ਸਕੀਮ ਹੈ। ਇਹ 'ਚ ਜਨਰਲ ਸਰਜਰੀ, ਮੰਨ ਕੇ ਚੱਲੋ ਤੁਹਾਡਾ ਆਪਣਾ ਆਪਰੇਸ਼ਨ ਹੁੰਦਾ ਜਾਂ ਤੁਹਾਡੇ ਪਰਿਵਾਰਕ ਮੈਂਬਰਾਂ ਦਾ ਕੋਈ ਛੋਟਾ ਮੋਟਾ ਆਪਰੇਸ਼ਨ ਹੁੰਦਾ, ਉਹਦੇ 'ਚ 50,000 ਰੁਪਏ ਤੱਕ ਦਾ ਜਿਹੜਾ ਖਰਚਾ ਉਹ ਸਰਕਾਰ ਚੱਕਦੀ ਹੈ। ਉਹਦੇ 'ਚ ਬਸ ਸ਼ਰਤਾਂ ਇਹੀ ਨੇ ਕਿ ਤੁਹਾਡੇ ਬਿੱਲ ਬੁੱਲ ਲੱਗਦੇ ਨੇ ਇਲਾਜ ਤੋਂ ਬਾਅਦ। ਇਸ ਤਰ੍ਹਾਂ ਜਿਹੜੀਆਂ ਇਹ ਅੱਠ ਸਕੀਮਾਂ ਨੇ, ਇਹ ਲਾਲ ਕਾਪੀ ਤੇ ਆਪਾਂ ਨੂੰ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਨੇ। ਦੂਜੀ ਗੱਲ, ਇਸ ਵੀਡੀਓ 'ਚ ਜਿੰਨੇ ਵੀ ਮੈਂ ਸਕੀਮਾਂ ਕਹੀਆਂ ਨੇ, ਕੋਈ ਮੈਂ ਆਪਦੇ ਵੱਲੋਂ ਨਹੀਂ ਕਹੀਆਂ ਹੋਈਆਂ। ਇਹ ਪੰਜਾਬ ਸਰਕਾਰ ਦੀ ਗੌਰਮੈਂਟ ਸਾਈਟ ਹੈ, ਉਹ 'ਤੇ ਜਾ ਕੇ ਤੁਸੀਂ ਆਪ ਵੀ ਇਹ ਸਾਈਟ ਨੂੰ ਜਾ ਕੇ ਚੈੱਕ ਕਰ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ। ਇਹ ਸਾਰੀਆਂ ਸਕੀਮਾਂ ਨੇ ਜਿਹੜੀਆਂ ਉੱਥੇ ਉਹਨਾਂ ਨੇ ਦਿੱਤੀਆਂ ਹੋਈਆਂ ਨੇ। ਤੇ ਇਹਨਾਂ ਸਕੀਮਾਂ ਨੂੰ ਅਪਲਾਈ ਕਿਵੇਂ ਕਰਨਾ ਹੈ, ਲਾਲ ਕਾਪੀ ਰੀਨਿਊ ਕਿਵੇਂ ਕਰਵਾਉਣੀ ਹੈ, ਆਪਣੀ ਲਾਲ ਕਾਪੀ ਹੁਣ ਵੈਲਿਡ ਹੈਗੀ ਹੈ, ਨਹੀਂ ਹੈਗੀ, ਚੱਲਦੀ ਹੈ, ਨਹੀਂ ਹੈਗੀ, ਇਹ ਸਭ ਸਕੀਮਾਂ ਬਾਰੇ ਅਗਲੀ ਵੀਡੀਓ 'ਚ ਗੱਲ ਕਰਾਂਗੇ। ਤੇ ਉਹ ਸਭ ਜਾਣਕਾਰੀ ਵਾਸਤੇ ਤੁਸੀਂ ਆਪਣੇ ਚੈਨਲ ਨੂੰ ਫੋਲੋ ਕਰ ਲਓ ਜੀ, ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ।